ਸਾਧ ਸੰਗਤ ਜੀ, ਅੱਜ ਜਿਹੜੀ ਸਾਖੀ ਤੁਹਾਡੇ ਨਾਲ ਸ਼ਬਦ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਇਹ ਨਸ਼ਿਆਂ ਬਾਰੇ ਹੈ। ਇਹਨੂੰ ਬਹੁਤ ਹੀ ਧਿਆਨ ਨਾਲ ਸੁਣਨਾ ਹੈ ਤੇ ਅੱਗੇ ਦੀ ਅੱਗੇ ਇਹ ਸ਼ੇਅਰ ਵੀ ਕਰਨੀ ਹੈ। ਜੇ ਤੁਹਾਡਾ ਇੱਕ ਸ਼ੇਅਰ ਖਾਨੀ ਕਿੰਨਿਆਂ ਕੁ ਦੀ ਜ਼ਿੰਦਗੀ ਬਚਾ ਦੂਗਾ, ਇਹ ਸ਼ੇਅਰ ਜ਼ਰੂਰ ਕਰਿਓ। ਇਹ ਨਸ਼ਿਆਂ ਬਾਰੇ ਹੈ, ਧਿਆਨ ਨਾਲ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੂੰ ਸਤ ਪੁਰਸ਼ ਦਾ ਪੁੱਤਰ ਹੈ, ਜੰਮਦੀਆਂ ਚੋਟਾਂ ਖਾਈ ਨਾ। ਤੂੰ ਮੌਤ ਦੇ ਨੇੜੇ ਜਾ ਬੈਠੀ, ਨਸ਼ਿਆਂ ਦੇ ਨੇੜੇ ਜਾਈ ਨਾ। ਜੋ ਝੁੱਗਾ ਚੌੜ ਚ ਪੱਟ ਕਰੇ, ਉਹ ਚੇਟਕ ਚੰਦਰੀ ਲਾਈ ਨਾ। ਜੋ ਦੀਨ ਤੇ ਦੁਨੀਆ ਡੋਬ ਦੇਵੇ, ਅੰਮ੍ਰਿਤ ਵੀ ਹੋਵੇ ਖਾਈ ਨਾ। ਜੋ ਸੂਝ ਤੇ ਸੋਚ ਗਵਾ ਦੇਵੇ, ਉਹ ਵੈਦਤ ਝੋਲੀ ਪਾਈ ਨਾ। ਜੋ ਠੂਠਾ ਹੱਥ ਫੜਾ ਦੇਵੇ, ਉਹ ਠੂਠਾ ਮੂੰਹ ਨੂੰ ਲਾਈ ਨਾ। ਜੋ ਮਨ ਤੇ ਨਜ਼ਰ ਪਲੀਤ ਕਰੇ, ਤੂੰ ਉਧਰ ਕਦੇ ਤਕਾਈ ਨਾ। ਇਹ ਮਸਤੀ ਨਹੀਂ, ਇਹ ਵੈਦਤ ਹੈ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਸਤ ਪੁਰਸ਼ ਦਾ ਪੁੱਤਰ ਹੈ, ਜੰਮਦੀਆਂ ਚੋਟਾਂ ਖਾਈ ਨਾ। ਤੂੰ ਮੌਤ ਦੇ ਨੇੜੇ ਜਾ ਬੈਠੀ, ਨਸ਼ਿਆਂ ਦੇ ਨੇੜੇ ਜਾਈ ਨਾ। ਜੋ ਲੀੜੇ ਲੱਤੇ ਗਹਿਣੇ ਨੂੰ ਹੱਟੀ ਤੇ ਗਹਿਣੇ ਪਾ ਦੇਵੇ, ਜੋ ਹਲ ਪੰਜਾਲੀ ਸੜੇ ਵੀਰ ਬਲਦਾਂ ਦੀ ਯੋਗ ਬਕਾ ਦੇਵੇ, ਜੋ ਸੋਨੇ ਵਰਗੀ ਧਰਤੀ ਨੂੰ ਬੋਤਲ ਤੋਂ ਕੋਲ ਕਮਾ ਦੇਵੇ, ਜੋ ਮੋਤੀਆਂ ਵਰਗੇ ਬੋਲਾਂ ਨੂੰ ਕਰ ਨਸ਼ਿਆਂ ਵਿੱਚ ਸੁਆ ਦੇਵੇ, ਉਹ ਕਾਤਲ ਆਪਣੀ ਕੁਲ ਦੀ ਹੈ, ਤੂੰ ਕੁਲ ਨੂੰ ਦਾਗ ਲਵਾਈ ਨਾ। ਮਰਦਾ ਮਰਦਾ ਮਰ ਜਾਵੀਂ, ਨਸ਼ਿਆਂ ਦੇ ਨੇੜੇ ਜਾਈ ਨਾ। ਮਰਦਾ ਮਰਦਾ ਮਰ ਜਾਵੀਂ, ਨਸ਼ਿਆਂ ਦੇ ਨੇੜੇ ਜਾਈ ਨਾ। ਇਹ ਜਿਹਦੇ ਘਰ ਵਿੱਚ ਵਸਦੇ ਨੇ, ਉਹਦੇ ਵਸਦੇ ਉੱਜੜ ਜਾਂਦੇ ਨੇ। ਨਸ਼ੇ ਜਿਹਦੇ ਘਰ ਵਿੱਚ ਵਸਦੇ ਨੇ, ਉਹਦੇ ਵਸਦੇ ਉੱਜੜ ਜਾਂਦੇ ਨੇ। ਇਹ ਜਿਹਦੇ ਮੂੰਹ ਨੂੰ ਲੱਗਦੇ ਨੇ, ਮੂੰਹ ਦੂਜੇ ਪਾਸੇ ਭਮਾਉਂਦੇ ਨੇ।
ਇਹ ਪੈਰ ਜਿਹਦੇ ਘਰ ਪਾਉਂਦੇ ਨੇ, ਉਹਨੂੰ ਪੈਰੋਂ ਪੁੱਟ ਵਿਖਾਉਂਦੇ ਨੇ। ਜੋ ਰਗੜੇ ਇਹਨਾਂ ਨੂੰ ਲਾਂਦੇ ਨੇ, ਰਗੜੇ ਵਿੱਚ ਰਗੜੇ ਜਾਂਦੇ ਨੇ। ਆਓ ਜੋ ਰਗੜੇ ਇਹਨਾਂ ਨੂੰ ਲਾਂਦੇ ਨੇ, ਰਗੜੇ ਵਿੱਚ ਰਗੜੇ ਜਾਂਦੇ ਨੇ। ਇਹ ਭੰਗ ਖਦਾਈ ਮਸਤੀ ਨਹੀਂ, ਇਹ ਭੰਗ ਖਦਾਈ ਮਸਤੀ ਨਹੀਂ, ਦੌਰੀ ਵਿੱਚ ਕੋਟਾ ਲਾਈ ਨਾ। ਤੂੰ ਆਪ ਕੋਟਿਆ ਜਾਵੇਂਗਾ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਆਪ ਕੋਟਿਆ ਜਾਵੇਂਗਾ, ਨਸ਼ਿਆਂ ਦੇ ਨੇੜੇ ਜਾਈ ਨਾ। ਜੋ ਪੇਗ ਛਲਕਦਾ ਤੱਕਦਾ ਏ, ਇਹਦੇ ਵਿੱਚ ਹੋਣੀ ਬਸਦੀ ਏ। ਤੂੰ ਇਸ ਨੂੰ ਤੱਕ ਕੇ ਹੱਸਦਾ ਏ, ਇਹ ਤੈਨੂੰ ਤੱਕ ਕੇ ਹੱਸਦੀ ਏ। ਤੂੰ ਇਸ ਨੂੰ ਦੇਖ ਕੇ ਹੱਸਦਾ ਏ, ਇਹ ਤੈਨੂੰ ਦੇਖ ਕੇ ਹੱਸਦੀ ਏ। ਜੋ ਲਾਲੀ ਇਸ ਵਿੱਚ ਬਸਦੀ ਏ, ਲਹੂ ਪੀਣੀਆਂ ਗੱਲਾਂ ਦੱਸਦੀ ਏ। ਜਦੋਂ ਕੌੜੀ ਅੰਦਰ ਜਾਂਦੀ ਏ, ਅੰਦਰ ਦੀ ਮਿੱਠਤ ਨਸਦੀ ਏ। ਇਹ ਕਾਤਲ ਤੇਰੀ ਕਿਸਮਤ ਦੀ, ਏ ਕਾਤਲ ਤੇਰੀ ਕਿਸਮਤ ਦੀ, ਇਹਨੂੰ ਬੁੱਲੀਆਂ ਨਾਲ ਸਹਾਈ ਨਾ। ਇਹਨੇ ਸਾਹ ਪੀ ਲੈਣੇ ਤੇਰੇ ਨੇ, ਨਸ਼ਿਆਂ ਦੇ ਨੇੜੇ ਜਾਈ ਨਾ। ਇਹਨਾਂ ਸਾਹ ਪੀ ਲੈਣੇ ਤੇਰੇ ਨੇ, ਨਸ਼ਿਆਂ ਦੇ ਨੇੜੇ ਜਾਈ ਨਾ। ਇਹ ਨਸ਼ੇ ਕਕਰਮੇ ਐਸੇ ਨੇ, ਮੂੰਹ ਲੱਗ ਜਾਵਣ ਨਾ ਛੁੱਟਦੇ ਨੇ। ਇਹ ਨਸ਼ੇ ਨਿਕਰਮੇ ਐਸੇ ਨੇ, ਮੂੰਹ ਲੱਗ ਜਾਵਣ ਨਾ ਛੁੱਟਦੇ ਨੇ। ਖੱਟੀ ਬੱਟੀ ਖੇਤੀ ਖਾਤੀ, ਸਭ ਠੇਕਿਆਂ ਵਾਲੇ ਲੁੱਟਦੇ ਨੇ। ਆਓ ਖੱਟੀ ਬੱਟੀ ਖੇਤੀ ਖਾਤੀ, ਸਭ ਠੇਕਿਆਂ ਵਾਲੇ ਲੁੱਟਦੇ ਨੇ। ਪੁੱਤ ਅਨਪੜ੍ਹ ਹੀ ਰਹਿ ਜਾਂਦੇ ਨੇ, ਸੜਕਾਂ ਤੇ ਰੋੜੀ ਕੁੱਟਦੇ ਨੇ। ਆਓ ਪੁੱਤ ਅਨਪੜ੍ਹ ਹੀ ਰਹਿ ਜਾਂਦੇ ਨੇ, ਸੜਕਾਂ ਤੇ ਰੋੜੀ ਕੁੱਟਦੇ ਨੇ। ਪਿਓ ਘਰ ਦਾ ਬੂਹਾ ਪੁੱਟਦਾ ਏ, ਪੁੱਤ ਨਹਿਰ ਤੇ ਮਿੱਟੀ ਪੁੱਟਦੇ ਨੇ। ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਇਹ ਫਿਕਰੇ ਕੀ ਕਹਿੰਦੇ ਨੇ। ਪਿਓ ਘਰ ਦਾ ਬੂਟਾ ਪੁੱਟਦਾ ਏ, ਪੁੱਤ ਨਹਿਰ ਤੇ ਮਿੱਟੀ ਪੁੱਟਦੇ ਨੇ। ਤੂੰ ਸਰਤਾਜ ਹੈ ਕੁੱਲ ਚੁਰਾਸੀ ਦਾ, ਆਓ ਤੂੰ ਸਰਤਾਜ ਹੈ ਕੁੱਲ ਚੁਰਾਸੀ ਦਾ, ਜੰਜੀਰ ਗੁਲਾਮੀ ਪਾਈ ਨਾ।
ਤੈਨੂੰ ਸੰਤ ਬਾਰ-ਬਾਰ ਸਮਝਾਉਂਦੇ ਨੇ, ਸਾਡਾ ਕਹਿ ਸਾਡਾ ਕਹਿਣਾ ਦਿਲੋਂ ਭੁਲਾਈਂ ਨਾ। ਤੈਨੂੰ ਸੰਤ ਬਾਰ-ਬਾਰ ਸਮਝਾਉਂਦੇ ਨੇ, ਸਾਡਾ ਕਹਿਣਾ ਦਿਲੋਂ ਭੁਲਾਈਂ ਨਾ। ਤੂੰ ਮੌਤ ਦੇ ਨੇੜੇ ਜਾ ਬੈਠੀ, ਨਸ਼ਿਆਂ ਦੇ ਨੇੜੇ ਜਾਈਂ ਨਾ। ਇੱਕ ਆਖੀ ਗੱਲ ਬਜ਼ੁਰਗਾਂ ਨੇ, ਜੋ ਕਰਦਾ ਏ ਸੋ ਭਰਦਾ ਏ। ਇੱਕ ਜ਼ਹਿਰ ਜਗਤ ਵਿੱਚ ਹੁੰਦਾ ਏ, ਜੋ ਖਾਂਦਾ ਏ ਸੋ ਮਰਦਾ ਏ। ਪਰ ਨਸ਼ਾ ਜ਼ਹਿਰ ਇੱਕ ਐਸਾ ਹੈ, ਜੋ ਅਸਰ ਕਈ ਥਾਂ ਕਰਦਾ ਏ। ਸਾਧ ਸੰਗਤ ਜੀ, ਬਜ਼ੁਰਗਾਂ ਨੇ ਗੱਲ ਆਖੀ ਹੈ ਵੀ ਜਿਹੜਾ ਕਰਦਾ ਉਹ ਭਰਦਾ ਹੈ। ਇੱਕ ਜਗਤ ਵਿੱਚ ਨਸ਼ਾ ਹੈ ਵੀ ਜਿਹੜਾ ਖਾਂਦਾ ਉਹ ਮਰਦਾ ਹੈ। ਇੱਕ ਜਿਹੜਾ ਜ਼ਹਿਰ ਇਹ ਜਿਹਾ, ਇਹ ਜ਼ਹਿਰ ਨੇ ਵੀ ਇੱਕ ਜ਼ਹਿਰ ਇਹ ਜਿਹਾ ਜਿਹੜਾ ਖਾਂਦਾ ਉਹੀ ਮਰਦਾ। ਇੱਕ ਜਿਹੜਾ ਨਸ਼ਾ ਹੈ ਨਾ, ਨਸ਼ਾ ਜ਼ਹਿਰ ਹੈ, ਇਹ ਇੱਕ ਐਸਾ ਜ਼ਹਿਰ ਹੈ, ਇਹ ਕਈ ਥਾਵਾਂ ਤੇ ਅਸਰ ਕਰ ਜਾਂਦਾ ਹੈ। ਸਾਥ ਸੰਬੰਧੀਆਂ ਤੇ, ਰਿਸ਼ਤੇਦਾਰੀਆਂ 'ਚ, ਜਾਣੇ ਆਪਦੇ ਆਸੇ-ਪਾਸੇ ਲੋਕਾਂ ਤੇ ਵੀ ਕਰ ਜਾਂਦਾ, ਘਰ 'ਚ ਤਾਂ ਕਰਨਾ ਹੀ ਕਰਨਾ। ਧਿਆਨ ਨਾਲ ਸੁਣਿਓ, ਅਮਲ ਵੀ ਜ਼ਰੂਰ ਕਮਾਇਓ। ਇੱਕ ਆਖੀ ਗੱਲ ਬਜ਼ੁਰਗਾਂ ਨੇ, ਜੋ ਕਰਦਾ ਏ ਸੋ ਭਰਦਾ ਏ। ਇੱਕ ਜ਼ਹਿਰ ਜਗਤ ਵਿੱਚ ਹੁੰਦਾ ਏ, ਜੋ ਖਾਂਦਾ ਏ ਸੋ ਮਰਦਾ ਏ। ਪਰ ਨਸ਼ਾ ਜ਼ਹਿਰ ਇੱਕ ਐਸਾ ਹੈ, ਜੋ ਅਸਰ ਕਈ ਥਾਂ ਕਰਦਾ ਏ। ਉਹ ਖਾਣ ਵਾਲੇ ਤਾਂ ਮਰਦੇ ਨੇ, ਉਸ ਨੂੰ ਖਾਣ ਵਾਲੇ ਨੇ ਤਾਂ ਮਰਨਾ ਏ, ਪਰ ਟੱਬਰ ਸਾਰਾ ਮਰਦਾ ਏ। ਧੀ ਪੁੱਤਰ ਰੋ ਰੋ ਕਹਿੰਦੇ ਨੇ, ਆਏ ਹੈ ਧੀ ਪੁੱਤਰ ਰੋ ਰੋ ਕਹਿੰਦੇ ਨੇ, ਬਾਪੂ ਜੀ ਜ਼ਹਿਰ ਲਿਆਈ ਨਾ। ਤੂੰ ਖਾਵੇਂਗਾ ਅਸੀਂ ਮਰ ਜਾਂਗੇ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਖਾਵੇਂਗਾ ਅਸੀਂ ਮਰ ਜਾਂਗੇ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਸਤਪੁਰਸ਼ ਦਾ ਪੁੱਤਰ ਹੈ। ਸਤਪੁਰਸ਼ ਕਿਹਨੂੰ ਕਿਹਾ? ਅਕਾਲ ਪੁਰਖ ਵਾਹਿਗੁਰੂ ਨੂੰ ਕਿਹਾ ਵੀ ਤੂੰ ਉਹਦਾ ਪੁੱਤਰ ਹੈ, ਉਹਦਾ ਸੇਵਨ ਕਰ, ਉਹਦਾ ਨਸ਼ਾ ਕਰ ਤੂੰ। ਜਿਵੇਂ ਗੁਰੂ ਨਾਨਕ ਮਹਾਰਾਜ ਨੇ ਕਿਹਾ ਵੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਨਾਮ ਦੀ ਖੁਮਾਰੀ ਚੜਾ ਲੈ ਤੂੰ, ਆ ਦੂਜੇ ਨਸ਼ੇ ਨਾ ਚੜਾ। ਤੂੰ ਸਤਪੁਰਸ਼ ਦਾ ਪੁੱਤਰ ਹੈ, ਜੰਮਦੀਆਂ ਚੋਟਾਂ ਖਾਈ ਨਾ। ਤੂੰ ਮੌਤ ਦੇ ਨੇੜੇ ਜਾ ਬੈਠੀ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਮੌਤ ਦੇ ਨੇੜੇ ਜਾ ਬੈਠੀ, ਨਸ਼ਿਆਂ ਦੇ ਨੇੜੇ ਜਾਈ ਨਾ। ਤੂੰ ਸਤਪੁਰਸ਼ ਦਾ ਪੁੱਤਰ ਹੈ, ਨਸ਼ਿਆਂ ਦੇ ਨੇੜੇ ਜਾਈ ਨਾ, ਨਸ਼ਿਆਂ ਦੇ ਨੇੜੇ ਜਾਈ ਨਾ।
ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਜਿਹੜੀ ਕਵਿਤਾ ਹੈ, ਇਹ ਗਾਹਾਂ ਦੀ ਗਾਹਾਂ ਸ਼ੇਅਰ ਜ਼ਰੂਰ ਕਰਿਓ। ਜੇ ਇੱਕ ਵੀ ਸ਼ੇਅਰ ਨਾਲ ਇੱਕ ਜ਼ਿੰਦਗੀ ਬਚ ਜਾਂਦੀ ਹੈ, ਕਹਿੰਦੇ ਜਿਹਾ ਜਿਹੀ ਸੌ ਗਊ ਬੁੱਚੜਾਂ ਤੋਂ ਛਡਾਤੀ, ਜਿਹਾ ਜਿਹਾ ਇੱਕ ਬੰਦੇ ਦਾ ਨਸ਼ਾ ਛਡਾਤਾ, ਐਡਾ ਵੱਡਾ ਪੁੰਨ ਹੈ ਇਹਦਾ, ਗ੍ਰੰਥ 'ਚ ਦੱਸਿਆ ਹੋਇਆ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਸ਼ੇਅਰ ਜ਼ਰੂਰ ਕਰਿਓ ਗਾਹਾਂ ਦੀ ਗਾਹਾਂ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।